ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਜਿਵੇਂ ਕਿ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਉਸੇ ਹੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਹਨਾ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜਾ ਰਹੇ ਹਾਂ। ਜਿਵੇਂ ਕਿ ਵੀਡੀਓ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਕੇਵਲ ਨੌਕਰੀਆਂ ਸਿਰਫ ਐਸਸੀ ਅਤੇ ਬੀਸੀ ਸਮਾਜ ਨੂੰ ਹੀ ਮਿਲਦੀਆਂ। ਸੋ ਮੈਂ ਇਹ ਗੱਲ ਇਕੱਲਾ ਨਹੀਂ ਕਹਿ ਰਿਹਾ। ਅੱਜ ਕੱਲ੍ਹ ਜਾਂ ਇਹ ਕਹਿ ਲਈਏ ਕਿ ਜਦੋਂ ਦੇ ਅਸੀਂ ਸਟੱਡੀ ਕਰਦੇ ਸੀ ਸਕੂਲ ਦੇ ਵਿੱਚ, ਉਦੋਂ ਤੋਂ ਹੀ ਇਹ ਸਕੂਲਾਂ ਦੇ ਵਿੱਚ, ਸਾਡੇ ਆਲੇ ਦੁਆਲੇ ਵਿੱਚ, ਸਮਾਜ ਦੇ ਵਿੱਚ ਇੱਕ ਗੱਲ ਦਿਮਾਗ ਦੇ ਵਿੱਚ ਬੈਠੀ ਹੋਈ ਆ ਕਿ ਜਿਹੜੀ ਨੌਕਰੀ ਆ ਉਹ ਸਿਰਫ ਐਸਸੀ ਜਾਂ ਫਿਰ ਇਹ ਕਹਿ ਲਈਏ ਰਿਜ਼ਰਵ ਕੈਟਾਗਰੀ ਜਿਵੇਂ ਬੀਸੀ ਜਾਂ ਫਿਰ ਇਹ ਕਹਿ ਲਈਏ ਛੋਟੀਆਂ ਜਾਤਾਂ ਨੂੰ ਹੀ ਮਿਲਦੀ ਆ। ਅਕਸਰ ਹੀ ਜਨਰਲ ਵਰਗ ਦੇ ਲੋਕ ਸਾਨੂੰ ਗੱਲਾਂ ਕਹਿੰਦੇ ਰਹਿੰਦੇ ਨੇ ਵੀ ਨੌਕਰੀਆਂ ਤਾਂ ਤੁਹਾਡੇ ਲਈ ਨੇ, ਤੁਹਾਨੂੰ ਹੀ ਮਿਲਣੀਆਂ ਨੇ। ਤੋ ਇਸ ਟੌਪਿਕ ਦੇ ਉੱਤੇ ਮੈਂ ਇੱਕ ਬਰੀਫ ਸਟੱਡੀ ਕੀਤੀ, ਜਿਸ ਦੇ ਵਿੱਚ ਮੈਂ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਜੌਬ ਸਿਸਟਮ ਚੈੱਕ ਕੀਤਾ। ਭਾਰਤ ਸੰਵਿਧਾਨ ਦੇ ਅਨੁਸਾਰ ਰਿਜ਼ਰਵੇਸ਼ਨ ਜਾਂ ਫਿਰ ਕੋਟਾ ਸਿਸਟਮ ਆ ਜਿਹੜਾ ਵੀ ਉਹ ਕਿੰਨਾ ਕੁ ਮਤਲਬ ਇੰਪਲੀਮੈਂਟ ਆ, ਜਾਂ ਫਿਰ ਇਹ ਕਹਿ ਲਈਏ ਵੀ ਸਾਰੀਆਂ ਨੌਕਰੀਆਂ ਕੋਟੇ ਸਿਸਟਮ ਜਾਂਦੀਆਂ ਨੇ, ਉਹ ਚੀਜ਼ ਦੇ ਬਾਰੇ ਮੈਂ ਸਟੱਡੀ ਕੀਤੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਇਹ ਗੱਲ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਨਾਲ ਸਮਝਾਉਣਾ ਚਾਹੁੰਦਾ ਹਾਂ। ਮੰਨ ਕੇ ਚੱਲੋ ਵੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ 100 ਨੌਕਰੀਆਂ ਦੇ ਲਈ ਨੋਟੀਫਿਕੇਸ਼ਨ ਆਇਆ ਹੈ, ਜਾਂ ਫਿਰ ਇਹ ਕਹਿ ਲਈਏ 100 ਬੰਦਿਆਂ ਦੀ ਭਰਤੀ ਕੀਤੀ ਜਾਣੀ ਹੈ, ਤਾਂ ਮੈਂ ਤੁਹਾਡੀ ਜਾਣਕਾਰੀ ਦੇ ਲਈ ਇੱਕ ਚੀਜ਼ ਦੱਸ ਦਵਾਂ ਕਿ ਉਹਨਾਂ 100 ਨੌਕਰੀਆਂ ਦੇ ਵਿੱਚੋਂ ਸਿਰਫ 25% ਜਾਂ ਫਿਰ ਇਹ ਕਹਿ ਲਈਏ ਸਿਰਫ 25 ਨੌਕਰੀਆਂ ਹੀ ਰਿਜ਼ਰਵੇਸ਼ਨ ਦੇ ਅੰਡਰ ਆਉਂਦੀਆਂ ਹਨ। ਜਾਂ ਉਹਨਾਂ ਦੇ ਵਿੱਚ ਮੰਨ ਕੇ ਚੱਲੋ ਵੀ 7 ਐਸਸੀ ਨੂੰ ਮਿਲ ਗਈਆਂ, ਮੰਨ ਲਓ 5 ਐਸਟੀ ਨੂੰ ਮਿਲ ਗਈਆਂ, ਚਲੋ 5 3 4 ਬੀਸੀ ਨੂੰ ਮਿਲ ਗਈਆਂ, ਐਕਸ ਸਰਵਿਸਮੈਨ ਕੋਟਾ ਆ ਗਿਆ ਜੀ, ਆਜ਼ਾਦੀ ਘੁਲਾਟੀਏ ਆ ਗਏ, ਹੋਰ PWD department ਆ ਗਿਆ, ਬਹੁਤ ਸਾਰੇ ਮਤਲਬ ਰਿਜ਼ਰਵ ਕੋਟੇ ਨੇ ਜਿਨ੍ਹਾਂ ਨੂੰ ਮਿਕਸਅਪ ਕਰਕੇ ਇੱਕ ਕਹਿ ਲਈਏ ਵੀ 25% ਨੌਕਰੀਆਂ ਨੇ ਜਿਹੜੀਆਂ ਵੀ ਉਹ ਰਿਜ਼ਰਵ ਨੇ। ਪਰ ਜੇ ਦੂਜੇ ਪਾਸੇ ਦੇਖੀਏ, 100 ਦੇ ਵਿੱਚੋਂ 75 ਨੌਕਰੀਆਂ ਜਨਰਲ ਵਰਗ ਦੇ ਲਈ ਨੇ। ਜਨਰਲ ਵਰਗ ਦੇ ਵਿੱਚ ਇਹ ਨਹੀਂ ਕਿ ਉਸ ਦੇ ਵਿੱਚ ਲਾਈਕ ਜਨਰਲ ਹੀ ਲੋਕ ਆਉਂਦੇ ਨੇ। ਜਨਰਲ ਵਰਗ ਉਹ ਵਰਗ ਬਣਾਇਆ ਗਿਆ 75%, ਜਿਸ ਦੇ ਵਿੱਚ ਚਾਹੇ ਕਿਸੇ ਵੀ ਜਾਤ, ਕਿਸੇ ਵੀ ਮਜ਼ਹਬ ਦੇ ਨਾਲ ਸੰਬੰਧਿਤ ਕੈਂਡੀਡੇਟ ਵਧੀਆ ਨੰਬਰ ਜਾਂ ਫਿਰ ਇਹ ਕਹਿ ਲਈਏ ਕਿ ਪੜ੍ਹਾਈ ਦੇ ਬੇਸ ਤੇ ਨੌਕਰੀ ਲੈਣਾ ਚਾਹੁੰਦਾ ਗਾ, ਤਾਂ ਉਸ ਨੂੰ 75 ਨੌਕਰੀਆਂ 100 ਦੇ ਵਿੱਚੋਂ ਆਫਰ ਕੀਤੀਆਂ ਜਾਂਦੀਆਂ। 25 ਨੌਕਰੀਆਂ ਤਰਸ ਆਧਾਰਿਤ ਜਾਂ ਰਿਜ਼ਰਵੇਸ਼ਨ ਦੇ ਲਈ ਹੁੰਦੀਆਂ ਨੇ।
ਦੂਜੇ ਨੰਬਰ ਤੇ ਗੱਲ ਕਹਿ ਲਈਏ ਵੀ ਇਹ ਵੀ ਮਨ ਦੇ ਵਿੱਚ ਭੁਲੇਖਾ ਗਾ ਬਹੁਤ ਲੋਕਾਂ ਦੇ ਵੀ SC ਬੱਚਿਆਂ ਦੀ ਮੈਰਿਟ ਮਿਕਸ ਬਣਦੀ ਆ। ਨਹੀਂ, ਬਹੁਤ ਸਾਰੇ ਡਿਪਾਰਟਮੈਂਟਾਂ ਦੀ ਸਟੱਡੀ ਕਰਨ ਤੋਂ ਪਤਾ ਲੱਗਿਆ ਗਾ ਕਿ ਜਿਹੜੀ ਚਾਹੇ ਉਹ SC quota ਚਾਹੇ BC quota, ਉਹਨਾਂ ਦੀ ਮੈਰਿਟ ਅਲੱਗ ਬਣਦੀ ਆ। ਚਾਹੇ ਐਕਸ ਸਰਵਿਸਮੈਨ ਨੇ, ਉਹਨਾਂ ਦੀ ਮੈਰਿਟ ਅਲੱਗ ਬਣਦੀ ਆ। ਜਿਹੜੀਆਂ ਉਹ 25% ਨੌਕਰੀਆਂ ਨੇ, ਉਹਨਾਂ ਦੀ ਮੈਰਿਟ ਅਲੱਗ ਬਣਦੀ ਆ ਤੇ ਜਿਹੜੀਆਂ ਜਨਰਲ 75% ਨੇ, ਉਹਨਾਂ ਦੀ ਮੈਰਿਟ ਅਲੱਗ ਬਣਦੀ ਆ। ਇਹ ਨਹੀਂ ਹੈਗਾ ਕਿ ਪੂਰੇ 100 ਦੇ ਵਿੱਚੋਂ ਹੀ ਬਣਦੀ ਆ। ਮੰਨ ਕੇ ਚੱਲੋ ਵੀ ਕੋਈ ਇੱਕ SC ਬੱਚਾ ਗਾ, ਉਸ ਨੇ ਮੰਨ ਕੇ ਚੱਲੋ ਵੀ 100 ਨੰਬਰ ਦਾ ਪੇਪਰ ਆ, ਉਹਦੇ ਵਿੱਚੋਂ 99 ਨੰਬਰ ਲਏ ਹਨ, ਤਾਂ ਉਹ ਬੱਚਾ ਜਨਰਲ ਕੈਟਾਗਰੀ ਦੇ ਵਿੱਚ ਪੜ੍ਹਾਈ ਬੇਸ ਤੇ ਨੌਕਰੀ ਲੈ ਸਕਦਾ ਹੈ। ਉਹ ਜ਼ਰੂਰੀ ਨਹੀਂ ਵੀ ਉਸ ਨੂੰ SC reservation quota ਜਾਂ SC certificate ਲਾਉਣਾ ਜ਼ਰੂਰੀ ਹੈ, ਕਿਉਂਕਿ ਉਹ ਆਲਰੇਡੀ ਐਲੀਜੀਬਲ ਹੈ ਆਪਣੀ ਪੜ੍ਹਾਈ, ਆਪਣੀ ਸਟੱਡੀ ਦੇ ਤੌਰ ਤੇ। ਸੋ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਇਹ ਚੀਜ਼ ਨੂੰ ਖਤਮ ਕਰ ਦਵੋ ਕਿ ਸਾਰੀਆਂ ਨੌਕਰੀਆਂ SC ਜਾਂ ਫਿਰ BC category ਨੂੰ ਮਿਲਦੀਆਂ ਹਨ। ਤੁਸੀਂ ਕੋਈ ਵੀ ਨੋਟੀਫਿਕੇਸ਼ਨ ਪੜ੍ਹੋ ਜੌਬ ਦੇ ਲਈ, ਉਹਦੇ ਵਿੱਚ ਰਿਜ਼ਰਵੇਸ਼ਨ ਕੋਟਾ ਅਲੱਗ ਦਿੱਤਾ ਹੁੰਦਾ ਹੈ। ਹੁਣ ਮੰਨ ਕੇ ਚੱਲੋ ਵੀ ਇੱਕ ਉਮਰ ਸੀਮਾ ਦੀ ਵੀ ਲਿਮਟ ਆ ਜਾਂਦੀ ਹੈ। ਉਮਰ ਸੀਮਾ ਦੇ ਵਿੱਚ ਵੀ ਤਰਸ ਆਧਾਰਿਤ ਨੌਕਰੀਆਂ ਮਿਲਦੀਆਂ ਹਨ। ਇਹ ਨਹੀਂ ਵੀ ਉਹ 100 ਦੀ 100 ਨੌਕਰੀ ਤਰਸ ਆਧਾਰਿਤ ਮਿਲਦੀ ਹਨ, ਨਹੀਂ, ਉਹ ਕੁਝ ਸੀਮਤ ਰਿਜ਼ਰਵੇਸ਼ਨ ਸੀਟਾਂ ਹਨ ਜਿਨ੍ਹਾਂ ਦੇ ਲਈ ਉਹ ਉਮਰ ਸੀਮਾ ਮੰਨੀ ਜਾਂਦੀ ਹੈ। ਹੁਣ ਮੰਨ ਕੇ ਚੱਲੋ ਵੀ ਜਨਰਲ ਦੀ ਮੈਰਿਟ ਆ ਜਿਹੜੀ, ਮੰਨ ਕੇ ਚੱਲੋ ਵੀ ਉਹ 70 ਨੰਬਰ ਤੇ ਆ ਕੇ ਰੁਕ ਗਈ। ਜਿਹੜੀਆਂ 75 ਸੀਟਾਂ ਸੀ 100 ਦੇ ਵਿੱਚੋਂ, ਉਹ 70 ਵਾਲੇ ਨੰਬਰ ਤੱਕ ਖਤਮ ਹੋ ਗਈਆਂ। ਜੇ ਹੁਣ SC ਸੀਟਾਂ ਨੇ ਜਿਹੜੀਆਂ, ਉਹ ਮੰਨ ਕੇ ਚੱਲੋ ਵੀ 65 ਤੱਕ ਖਤਮ ਹੋ ਗਈਆਂ। ਜੇ ਮੰਨ ਕੇ ਚੱਲੋ ਵੀ 62 ਨੰਬਰ ਕਿਸੇ SC student ਦੇ ਨੇ, ਤਾਂ ਉਹ ਇਹਨਾਂ ਦੋਨਾਂ ਕੈਟਾਗਰੀਆਂ ਚੋਂ ਹੀ ਬਾਹਰ ਆਗਾ। ਇਹ ਨਹੀਂ ਹੈਗਾ ਵੀ ਉਹ 62% ਆ ਕੇ ਜਨਰਲ 'ਚ ਆ ਜਾਊਗਾ, ਉਹਦੀ ਸਟੱਡੀ ਓਨੀ ਹੋਣੀ ਚਾਹੀਦੀ ਆ। ਸੋ ਤਰਸ ਆਧਾਰਿਤ ਨੌਕਰੀਆਂ ਸਿਰਫ ਰਿਜ਼ਰਵ ਸੀਟਾਂ ਲਈ ਹੁੰਦੀਆਂ ਹਨ। ਬਾਕੀ ਸੀਟਾਂ ਨੂੰ ਹਾਇਰ ਕਰਨ ਲਈ ਜਾਂ ਫਿਰ ਉਹਨਾਂ ਤੇ ਨੌਕਰੀ ਕਰਨ ਦੇ ਲਈ ਸਾਨੂੰ ਆਪਣੇ ਆਪ ਨੂੰ ਕਾਬਲ ਬਣਾਉਣਾ ਪੈਂਦਾ ਜਾਂ ਉਸ ਸੀਟ ਦੇ ਲਈ ਐਲੀਜੀਬਲ ਨੰਬਰ ਪ੍ਰਾਪਤ ਕਰਨੇ ਪੈਂਦੇ ਹਨ। ਸੋ ਅਗਰ ਵੀਡੀਓ ਦੇ ਵਿੱਚ ਕੋਈ ਵੀ ਗੱਲ ਕਿਸੇ ਵਰਗ ਦੇ ਲਈ ਗਲਤ ਬੋਲੀ ਗਈ ਆ, ਤਾਂ ਉਸ ਦੇ ਲਈ ਮਾਫੀ ਮੰਗਦਾ। ਜੋ ਜਿੰਨੀ ਕੁ ਸਟੱਡੀ ਮੈਂ ਕੀਤੀ ਸੀ ਜਾਂ ਜਿੰਨਾ ਕੁ ਮੈਂ ਇਹਦੇ ਬਾਰੇ ਜਾਣਦਾ ਸੀਗਾ, ਉਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ। ਅਗਰ ਗੱਲ ਵਧੀਆ ਲੱਗੀ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਦੇਣਾ ਜੀ। ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਆਉਣ ਵਾਲੀਆਂ ਵੀਡੀਓ ਨੂੰ ਦੇਖਣ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡੇ ਸਬਸਕ੍ਰਾਈਬ ਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ। ਧੰਨਵਾਦ ਜੀ।